ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre channel ਦੇ ਵਿੱਚ। I hope ਤੁਸੀਂ ਘਰ 'ਚ ਸਾਰੇ ਆਪਣੇ ਵਧੀਆ ਹੋਵੋਗੇ। ਜਿਵੇਂ ਕਿ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਟੀਚਰਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ, ਠੀਕ ਹੈ ਨਹੀਂ? ਕਿ ਕਿਹੜੇ ਟੀਚਰਾਂ ਲਈ? ਸੈਂਤੀ ਸੌ ਚਾਰ ਵਾਲੇ ਟੀਚਰਾਂ ਲਈ, ਜਿਨ੍ਹਾਂ ਨੇ ਸੈਂਤੀ ਸੌ ਚਾਰ ਪੋਸਟਾਂ ਅਪਲਾਈ ਕੀਤੀਆਂ ਸੀ ਤੇ ਵਿਭਾਗ ਨੇ ਕਹਿਤਾ ਸੀ ਕਿ ਇਹਨਾਂ ਰੀਸਲੈਕਸ਼ਨ ਹੋਵੇਗੀ। ਰੀਸਲੈਕਸ਼ਨ ਦਾ ਮਤਲਬ ਕੀ ਸੀਗਾ ਕਿ ਜਿਹੜੇ ਵੀ ਇਹਨਾਂ ਟੀਚਰ ਦੀ ਸਿਲੈਕਸ਼ਨ ਹੋ ਗਈ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਕਿ ਦੁਬਾਰਾ ਤੋਂ ਸਿਲੈਕਸ਼ਨ ਕਰਾਂਗੇ, ਜਿਹੜੇ ਕਿ ਬਹੁਤ ਵੱਡੀ ਗੱਲ ਸੀ। ਤੇ ਇਹਨਾਂ ਸਾਰੇ ਟੀਚਰਾਂ ਦੇ ਦਿਮਾਗ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਸਾਡੇ ਸਾਨੂੰ ਨਾ ਕੱਢ ਦੇਣ, ਸਾਨੂੰ ਨਾ ਕੱਢ ਦੇਣ। ਪਰ ਹੁਣ ਜਿਹੜੀ ਸਰਕਾਰ ਹੈ, ਇਸ ਚੀਜ਼ ਤੋਂ ਨੋਟੀਫਿਕੇਸ਼ਨ ਜਾਰੀ ਕਰਤਾ ਸਰਕਾਰ ਨੇ, ਠੀਕ ਹੈ ਨਾ ਜੀ? ਆਹ ਦੇਖੋ ਜੀ, ਪੜ੍ਹ ਸਕਦੇ ਹੋ ਤੁਸੀਂ, ਦ- ਦਫ਼ਤਰ ਡਾਇਰੈਕਟਰ ਆਫ ਐਜੂਕੇਸ਼ਨ ਪੰਜਾਬ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ, ਠੀਕ ਹੈ ਨਾ ਜੀ? ਤੇ ਕਿਹਦਾ ਵਿਰੁੱਧ ਨੋਟੀਫਿਕੇਸ਼ਨ ਜਾਰੀ ਹੋਇਆ? ਸੈਂਤੀ ਸੌ ਚਾਰ Master Cadre ਦੇ ਅਧੀਨ ਸਿਲੈਕਸ਼ਨ ਉਪਰੰਤ ਅਧਿਆਪਕਾਂ ਦੀਆਂ ਸੇਵਾਵਾਂ ਖਤਮ ਕਰਨ ਦੇ ਸੰਬੰਧ ਵਿੱਚ ਨੋਟਿਸ ਸੰਬੰਧੀ, ਠੀਕ ਹੈ ਨਾ ਜੀ? ਇਹਨਾਂ ਨੇ ਕਹਿ ਤਾ ਕਿ ਸਿੱਖਿਆ ਵਿਭਾਗ, ਤੁਸੀਂ ਇੱਥੇ ਇਸ ਨੂੰ ਜ਼ੂਮ ਕਰਕੇ ਦਿਖਾ ਦਿੰਦਾ ਦੋ ਮਿੰਟ। ਇਹ ਆਹ ਦੇਖੋ ਜੀ, ਨੇੜੇ ਉਹਨੂੰ ਕਰਤਾ ਕਿ ਸੈਂਤੀ ਆਪਣੇ ਸਿੱਖਿਆ ਵਿਭਾਗ ਪੰਜਾਬ Master Cadre ਦੇ ਵੱਖ-ਵੱਖ ਅਸਾਮੀਆਂ ਭਰਨ, ਸੈਂਤੀ ਚਾਰ ਅਸਾਮੀ ਭਰਨ ਦੇ ਸੰਬੰਧ ਵਿੱਚ ਦਫ਼ਤਰ ਡਾਇਰੈਕਟਰ ਭਰਤੀ ਦੇ ਵੱਲੋਂ ਜਿਹੜਾ ਆ ਇਹਨਾਂ ਨੰਬਰ ਦਿੱਤਾ, ਸਾਰਾ ਕੁਝ ਇਹਨਾਂ ਨੇ ਦੇ ਦਿੱਤਾ ਇੱਥੇ, ਠੀਕ ਹੈ ਨਾ ਜੀ? ਇਹਨਾਂ ਨੇ ਕਹਿ ਤਾ ਕਿ ਜਿਹੜੀ ਇਹਨਾਂ ਰੀਕਾਸਟ ਉਹਨਾਂ ਦੀ ਸਿਲੈਕਸ਼ਨ ਹੋਣੀ ਸੀ, ਉਹ ਨਹੀਂ ਹੋਵੇਗੀ, ਠੀਕ ਹੈ ਨਾ ਜੀ? ਤੇ ਉਹ ਇਹਨਾਂ ਲਈ ਬਹੁਤ ਵ- ਵਧੀਆ ਗੱਲ ਹੈ, ਆਪਣੇ ਇਹਨਾਂ ਟੀਚਰਾਂ ਲਈ ਬਹੁਤ ਪੋਜ਼ੀਟਿਵ ਗੱਲ ਆ। ਤੇ ਕੋਈ ਵਗੈਰਾ ਸਿਗਨੇਚਰ ਵਗੈਰਾ ਹੋਏ ਨੇ। ਤੇ ਜੇ ਇਹ ਹੋ ਜਾਂਦਾ, ਰੀ ਰੀਸਲੈਕਸ਼ਨ ਇਹ ਕਰ ਲੈਂਦੇ ਨਾ, ਤੇ ਉਸ ਤੋਂ ਬਾਅਦ ਇਹ ਇੱਥੇ ਨਹੀਂ ਰੁਕਣਾ ਸੀ ਇਹਨਾਂ ਨੇ, ਜਿਹੜੇ ਆਉਣ ਵਾਲੀ ਭਰਤੀਆਂ ਸੀ ਉੱਥੇ ਵੀ ਸਿਲੈਕਸ਼ਨ ਕਰ ਸਕਦੇ ਸੀ ਵੀਰੇ, ਠੀਕ ਹੈ ਨਾ? ਅੱਜ ਇਹ ਮਤਲਬ ਕਿ ਕੇਸ ਲੱਗਿਆ ਹੈ ਜਿੱਥੇ, ਠੀਕ ਹੈ ਨਾ, ਉਸ ਚੀਜ਼ ਦੇ ਆਪਾਂ ਨੂੰ ਬਹੁਤ ਵਧੀਆ ਫਾਇਦਾ ਹੋਊਗਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਪਾਂ ਸੇਫ ਹੋ ਜਾਵਾਂਗੇ। ਜੇ ਕਦੇ ਇਹਨਾਂ ਦੀ ਸਿਲੈਕਸ਼ਨ ਰੀਸਲੈਕਸ਼ਨ ਹੁੰਦੀ ਤਾਂ ਉੱਥੇ ਆਪਾਂ ਵੀ ਸੇਫ ਨਹੀਂ ਹੋਣਾ ਸੀਗਾ। ਕਦੇ ਇਹ ਨਾ ਸੋਚੇ ਕਿ ਆਪਣਾ ਸਿਲੈਕਸ਼ਨ ਨਹੀਂ ਹੋਣਾ, ਸਿਲੈਕਸ਼ਨ ਨਹੀਂ ਹੋਇਆ ਸੀਗਾ ਜੀ। ਇਹ ਮਤਲਬ ਨਹੀਂ ਅੱਜ ਇਹ ਬਚੇ ਤੇ ਕੱਲ੍ਹ ਨੂੰ ਆਪਾਂ ਵੀ ਬਚਾਂਗੇ, ਠੀਕ ਹੈ ਨਾ ਜੀ? ਇਸ ਚੀਜ਼ ਦਾ ਮੇਨ ਸੰਬੰਧ ਸਰਕਾਰਾਂ ਗੰਦੀਆਂ ਨੇ ਕਿ ਹਰ ਕਿਸੇ ਨੂੰ ਦੱਬਣ ਤੇ ਹੀ ਰਹਿੰਦੀਆਂ ਨੇ। ਇਸ ਕਰਕੇ ਆਪਾਂ ਨੂੰ ਇਸ ਚੀਜ਼ ਦਾ ਬਹੁਤ ਵਧੀਆ ਫਾਇਦਾ ਵਾ। ਤੇ ਇਹ ਇਹਦੇ ਹੋਣ ਦੇ ਨਾਲ ਹੀ ਇੱਕ ਆਪਾਂ ਨੂੰ ਇੱਕ ਫਾਇਦਾ ਹੋਰ ਹੋਊਗਾ ਕਿ ਜਿਹੜੇ Master Cadre ਹੋਣਾ ਸੀਗਾ, ਆਪਣਾ Master Cadre ਹੋਣਾ ਸੀ, ਤੇ ਉਹ ਵੀ ਹੁਣ ਕਲੀਅਰ ਹੋ ਗਿਆ। ਕਲੀਅਰ ਕਿਉਂ ਹੋ ਗਿਆ? ਕਿਉਂਕਿ ਪਹਿਲਾਂ ਸਰਕਾਰ ਬਹਾਨੇ ਬਣਾ ਰਹੀ ਸੀ, ਕੇਸ ਲੱਗਿਆ ਹੋਇਆ ਜੀ, ਪਹਿਲਾਂ ਇਹਦੀ ਪ੍ਰਕਿਰਿਆ ਪੂਰੀ ਕਰ ਦਈਏ, ਪਹਿਲਾਂ ਇਹ ਪ੍ਰਕਿਰਿਆ ਪੂਰੀ ਕਰ ਦਈਏ, ਫਿਰ ਅਸੀਂ ਕਰਾਂਗੇ। ਪਰ ਹੁਣ ਸਰਕਾਰ ਨੇ ਮਤਲਬ ਕਿ ਕਲੀਅਰ ਵੀ ਕਰਤਾ ਤੇ ਬਾਕੀ ਕੋਰਟ ਨੇ ਵੀ ਕਹਿਤਾ ਦੋ ਹਜ਼ਾਰ ਪੱਚੀ ਵਾਲਾ Master Cadre ਜਿਹੜਾ ਕਿ ਬੇਰੁਜ਼ਗਾਰਾਂ ਨੂੰ ਦੇਣਾ ਦੋ, ਠੀਕ ਹੈ ਨਾ ਜੀ? ਉਹ ਵੀ ਤੁਹਾਡੇ ਸਾਹਮਣੇ ਹੈ, ਜ਼ਿਆਦਾ ਨਹੀਂ, ਵੱਧ ਤੋਂ ਵੱਧ ਮਹੀਨੇ ਦੋ ਮਹੀਨੇ ਤੁਹਾਡੇ ਕੋਲੇ ਉਹ ਵੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਇਆ ਲੋ, ਠੀਕ ਹੈ ਨਾ? ਤਾਂ ਹੀ ਕਹਿਣਾ ਕਿ ਮੈਡਮ ਤੁਹਾਨੂੰ ਪੰਜਾਬੀ Master Cadre ਦੀ ਤਿਆਰੀ ਕਰਵਾ ਰਹੇ ਨੇ, ਡੀਪਲੀ ਤਿਆਰੀ ਕਰਵਾ ਰਹੇ ਨੇ। ਪਲੀਜ਼ ਆਪਣੇ ਸਾਰੇ ਆਪਣੇ ਚੈਨਲ ਵਿਜ਼ਿਟ ਜ਼ਰੂਰ ਕਰਨ, ਠੀਕ ਹੈ ਨਾ? ਜੇ ਕਿ- ਕੋਈ ਵੀ ਹੈ, ਇੱਕ ਵਾਰੀ ਚੈਨਲ ਤੇ ਆਓ ਤੇ ਵੀਡੀਓ ਨੂੰ ਫੁੱਲ ਦੇਖੋ। ਫੁੱਲ ਦੇਖਣ ਤੋਂ ਬਾਅਦ ਨਿਰਣੇ ਕਰੋ ਕੁਝ ਵੀ, ਤੁਹਾਨੂੰ ਵੀਡੀਓ ਕਿਵੇਂ ਲੱਗ ਰਹੀ ਹੈ, ਕਿਉਂਕਿ ਬ- ਜੇ ਕੋਈ ਵੀ ਬੰਦਾ ਮਿਹਨਤ ਕਰਦਾ ਹੋਵੇ ਨਾ, ਉਹਦਾ ਸਾਥ ਦੇਣਾ ਆਪਣਾ ਫਰਜ਼ ਹੁੰਦਾ ਹੈਗਾ। ਜਿਵੇਂ ਮੈਡਮ ਤੁਹਾਡੇ ਮਿਹਨਤ ਕਰ ਰਹੇ ਨੇ ਤਾਂ ਸਾਥ ਦੇਣਾ ਆਪਣਾ ਫਰਜ਼ ਹੈ। ਬਾਕੀ ਜਿਹੜਾ ਵੀ ਬੰਦੇ ਨੇ ਆਪਣੀ ਜੋਬ ਲੈਣੀ ਆ, ਕਿ ਸੁਪਨੇ ਉਹ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਸੌਣ ਨਹੀਂ ਦਿੰਦੇ, ਨਾ ਕਿ ਉਹ ਜਿਹੜੇ ਕਿ ਨੀਂਦ ਚ ਆਉਂਦੇ ਨੇ। ਇਸ ਕਰਕੇ ਜੇ ਆਪਾਂ ਪੋਸਟ ਲੈਣੀ ਆ, ਟੀਚਰ ਬਣਨਾ ਵਾ, ਤਾਂ ਆਪਾਂ ਨੂੰ ਸੁਪਨਾ ਦੇਖਣਾ ਪੈਣਾ ਕਿ ਟੀਚਰ ਬਣਨਾ, ਐ ਨਹੀਂ ਕਿ ਸੌਂ ਕੇ ਟਾਈਮ ਖਰਾਬ ਕਰਨਾ ਹੈਗਾ, ਠੀਕ ਹੈ ਨਾ? ਸਾਰੇ ਬੱਚੇ ਪੜ੍ਹੋ ਤੇ ਡੀਪਲੀ ਪੜ੍ਹੋ ਆ। ਚਲੋ, ਧੰਨਵਾਦ। ਇਹਦੇ ਨਾਲ ਤੁਹਾਨੂੰ ਮੈਂ ਹੁਣ ਅਗਲੀ ਨੋਟੀਫਿਕੇਸ਼ਨ ਨਾਲ ਮਿਲੂੰਗਾ, ਜੋ ਕਿ ਇਹਨਾਂ ਨੇ ਪਾਇਆ ਗਿਆ ਹਰਿਆਣੇ ਦਾ ਚੌਦਾਂ ਹਜ਼ਾਰ ਦਾ ਕੁਝ ਵੈਕੈਂਸੀ ਦਾ ਨੋਟੀਫਿਕੇਸ਼ਨ ਵੀ ਇਹਨਾਂ ਨੇ ਜਾਰੀ ਕਰਤਾ। ਤੁਹਾਨੂੰ ਉਹ ਵੀ ਮੈਂ ਅਗਲੀ ਵੀਡੀਓ 'ਚ ਦਿਖਾਉਣਾ ਤੁਹਾਨੂੰ। ਚਲੋ ਠੀਕ ਹੈ, ਧੰਨਵਾਦ ਜੀ।